ਵੀਰੇ, ਕਦ ਤੱਕ ਤੁਸੀਂ ਕਬੂਤਰ ਵਾਂਗ ਅੱਖਾਂ ਬੰਦ ਕਰਕੇ ਬੈਠੇ ਰਹੋਗੇ? नहीं जी भाई, ये हमारे भाई हैं, हमारे फलान हैं, हम यहाँ भी जाते हैं, वहां भी जाते हैं, ਅਸੀਂ ਵੀ ਤਾਂ ਬਾਹਰ ਆਨੇ ਆਂ। ਹਾਂ, ਪੰਜਾਬੀਆਂ ਨੇ ਕਿੰਨੇ ਕੁ ਗੋਰੇ ਮਾਰ ਦਿੱਤੇ? ਉਹ ਦੱਸ ਰਹੇ ਨੇ ਕਿ 1.5 ਸਾਲ ਪਹਿਲਾਂ ਵੀ ਇੱਕ ਮੁੰਡੇ ਦੀ ਇਹਨਾਂ ਨੇ ਗਰਦਨ ਵੱਢਤੀ, ਉਹ ਵਿਚਾਰਾ ਬੈੱਡ ਤੇ ਪਿਆ। ਇਸ ਮਹੀਨੇ ਦੇ ਵਿੱਚ ਸੱਤ ਕਤਲ ਕੀਤੇ ਨੇ, ਜਿਹ 'ਚ ਦਲਿਤ ਭਾਈਚਾਰੇ ਦੇ ਬੱਚੇ ਵੀ ਹੈਗੇ, ਸਿੱਖਾਂ ਦੇ ਵੀ ਹੈਗੇ ਆ, ਹੁਣ ਹਿੰਦੂਆਂ ਦੇ ਵੀ ਹੋ ਗਏ। ਬਾਈ ਜੀ, ਜਾਗ ਜਾਓ। ਉਹ ਹਲੂ ਪਤਾ ਕੀ ਤੁਹਾਡਾ ਉਹ ਡਰਾਮਾ ਕਹਿੰਦਾ, ਸੁੱਤੇ ਪਏ ਨੂੰ ਤਾਂ ਕੋਈ ਜਗਾ ਲਊ, ਮਚਲੇ ਨੂੰ ਕੌਣ ਜਗਾਊ? ਪਰ ਤੁਹਾਡਾ ਹਾਲ ਮਚਲੇ ਵਾਲਾ ਨਹੀਂ, ਤੁਹਾਡਾ ਹਾਲ ਹੈਗਾ ਉਹ ਕਬੂਤਰ ਵਾਲਾ ਕਿ ਬਿੱਲੀ ਆ ਗਈ, ਅੱਖਾਂ ਮੀਚ ਲੈ, ਕੁਛ ਨਹੀਂ ਹੈ, ਸਭ ਠੀਕ ਹੈ, ਸਭ ਚੰਗਾ ਹੈ। ਜਦ ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਤੁਹਾਨੂੰ ਪੁੱਛਣਗੀ ਨਾ ਕੀ ਕਰ ਰਹੇ ਸੀ, ਦੱਸਿਓ ਤੁਸੀਂ ਮੋਦੀ ਦੇ, ਬਸ ਉਹੀ ਸਮਝੋ। ਓ ਯਾਰ, ਸ਼ਰਮ ਕਰ ਲਓ ਕੋਈ। ਹੁਣ ਤਾਂ ਤੁਹਾਡੇ ਵੀ ਉਸ ਤੇ ਆ ਲਏ, ਕਿੱਡਾ ਕੁ ਡਿੱਗੋਗੇ? ਮੈਂ ਕਹਿੰਦਾ ਤੁਹਾਡੇ ਨਾਲੋਂ ਹਰਿਆਣੇ ਵਾਲੇ 1000 ਗੁਣਾ ਚੰਗੇ ਨੇ। ਉਹਨਾਂ ਦੀ ਗੱਲ ਨਸਲਾਂ ਤੇ ਆਈ, ਉਹਨਾਂ ਦੀ ਇੱਕ ਹਰਿਆਣੇ ਤੇ ਗੱਲ ਆਈ, ਉਹਨਾਂ ਦੇ ਬੱਚਿਆਂ ਤੇ ਆਈ, ਅਗਲੇ ਮਿੰਟ 'ਚ ਸਿੱਖੀਜ਼ਮ 'ਚ ਆ ਗਏ। ਅਗਲੇ ਮਿੰਟ 'ਚ ਉਹਨਾਂ ਨੇ ਲੱਤ ਮਾਰੀ ਸਾਰੇ ਭਾਰਤ ਭੂਰਤ ਨੂੰ। ਅਗਲੇ ਜਿਹੜਾ ਉਹ ਆਪਣਾ ਰਾਜ ਬਣਾਉਣ ਨੂੰ ਫਿਰਦੇ ਨੇ। ਅਗਲੇ ਕਹਿੰਦਾ ਆਪਣੇ ਬੱਚੇ ਤਬਾਹ ਕਰ ਲਈਏ ਇਹਨਾਂ ਪਿੱਛੇ।